ਹੈਲੋ ਗਾਇਸ, ਅਸੀਂ ਹੁਣ ਥਰਡ ਫਲੋਰ ਵਿੱਚ ਆ ਚੁੱਕੇ ਹਾਂ। ਵਾਓ, ਕਿੰਨਾ ਸੋਹਣਾ ਵਾ। ਤੇ ਥਰਡ ਫਲੋਰ 'ਚ ਅਸੀਂ ਆਖਿਆ ਤਾਜ, ਅਸੀਂ ਹੁਣ ਲਿਫਟ ਰਾਹੀਂ ਜਾਂਦੇ, ਹੁਣ ਅਸੀਂ ਨਹੀਂ ਜਾਣਾ ਹੈਗਾ ਫੋਰਥ ਫਲੋਰ ਵਿੱਚ। ਤੇ ਤਾਜ ਗੱਲ ਨਹੀਂ ਸੀ ਮੰਨ ਰਿਹਾ ਤੇ ਤਾਜ ਕਹਿੰਦਾ ਮੈਂ ਪੌੜੀਆਂ ਤੇ ਹੀ ਜਾਣਾ ਵਾ। ਅਸੀਂ ਆਖਿਆ ਵੀ ਲਿਫਟ ਰਾਹੀਂ ਜਾਂਦੇ ਹਾਂ ਤੇ ਉਹ ਗੱਲ ਨਹੀਂ ਸੀ ਸੁਣ ਰਿਹਾ, ਉਹ ਫੇਰ ਵਾਪਸ ਆ ਗਿਆ। ਤੇ ਅਸੀਂ ਹੁਣ ਲਿਫਟ ਜਿਹੜੀ ਆ ਨੀਚੇ ਗਈ ਸੀ ਤੇ ਅਸੀਂ ਉਹਦੀ ਵੇਟ ਕਰ ਰਹੇ ਹਾਂ ਸਾਰੇ। ਤੇ ਲਿਫਟ ਆਏਗੀ ਤੇ ਫਿਰ ਅਸੀਂ ਫੋਰਥ ਫਲੋਰ ਵਿੱਚ ਜਾਵਾਂਗੇ ਤੇ ਦੇਖਨੇ ਖਾਣਾ ਉੱਥੇ ਆ ਤੇ ਉੱਥੇ ਖਾਂਦੇ ਆ।
ਲਿਫਟ ਵਿੱਚ ਆਪਾਂ ਕੈਦ ਹੋ ਚੁੱਕੇ ਹਾਂ।
ਮੈਨੂੰ ਕੀ, ਸਾਨੂੰ ਕੀ ਪਤਾ।
ਛੇਵੇਂ ਕਿ ਪੰਜਵੇਂ? ਓਦਾਂ ਉਹ ਹੁੰਦਾ ਆ। ਲਿਫਟ ਖੁੱਲ੍ਹਣ ਲੱਗਾ ਜੇ। ਫੈਨ ਚਲਾਉਣਾ ਜੇ?
ਨਹੀਂ ਭਰਾਵਾ। ਚਲੋ,
ਚਲੋ। ਖੁੱਲ੍ਹ ਗਿਆ ਦਰਵਾਜ਼ਾ, ਚਲੋ, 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 ਚਲੋ।
ਇੱਥੇ ਦੇਖਿਆ ਮੈਨਿਊ ਦੇ ਵਿੱਚ ਅਸੀਂ ਆਰਡਰ ਕਰਾਇਆ ਤੇ ਉੱਥੇ ਪੇਮੈਂਟ ਕਰਾਉਣੀ ਪੈਂਦੀ ਆ। ਤੇ ਫਿਰ ਮੈਂ ਤੇ ਤਾਜ ਨੇ ਪਰਚੀ ਕਟਵਾਈ ਤੇ ਮੈਂ ਉੱਥੇ ਉਹਨਾਂ ਨੂੰ ਦੱਸ ਰਹੀ ਸੀ ਨੰਬਰ, ਫੋਨ ਨੰਬਰ ਉਹ ਲੈਂਦੇ ਆ। ਤੇ ਤਾਜ ਮੁੜ ਕੇ ਏਕਮ ਵੀ ਆ ਗਈ ਉੱਥੇ। ਤੇ ਅਸੀਂ ਉੱਥੇ ਸਲਿੱਪ ਕਟਵਾ ਕੇ ਤੇ ਕਹਿੰਦੇ ਵੀ ਤੁਸੀਂ ਉੱਥੇ ਆਪਣੇ ਸੀਟ ਤੇ ਜਾ ਕੇ ਬੈਠੋ ਤੇ ਤੁਹਾਨੂੰ ਉੱਥੇ ਹੀ ਖਾਣਾ ਮਿਲ ਜੇਗਾ। ਤੇ ਅਸੀਂ ਤਿੰਨਾਂ ਨੇ ਪਰਚੀ ਕਟਵਾ ਕੇ ਤੇ ਸੀਟ ਲੱਭ ਰਹੇ ਵੀ ਕੋਈ ਵਧੀਆ ਜਿਹੀ ਪਰਫੈਕਟ ਜਗ੍ਹਾ ਲੱਭ ਜਾਵੇ, ਹਵਾਦਾਰ ਜਿਹੀ। ਤੇ ਮੈਂ ਤੇ ਆਪਾਂ ਆਖਿਆ ਵੀ ਚੱਲ ਇੱਥੇ ਬੈਠਨੇ, ਤੇ ਬੱਚੇ ਸਾਡੇ ਜਾ ਕੇ ਉੱਥੇ ਬੈਠ ਗਏ। ਤੇ ਸਾਨੂੰ ਹੁਣ ਵਧੀਆ ਤੇ ਪਰਫੈਕਟ ਜਗ੍ਹਾ ਇੱਕ ਲੱਭ ਚੁੱਕੀ ਆ। ਤੇ ਵੇਖੋ, ਅਸੀਂ ਸਾਰੇ ਸ਼ਹਿਰ ਦੇ ਨਜ਼ਾਰੇ ਲੈ ਸਕਦੇ ਇੱਥੇ ਬਹਿ ਕੇ, ਨਾਲੇ ਖਾਓ ਤੇ ਨਾਲੇ ਸ਼ਹਿਰ ਦੇ ਨਜ਼ਾਰੇ ਲਓ। ਤੇ ਵਧੀਆ ਜਗ੍ਹਾ ਸਾਨੂੰ ਮਿਲ ਗਈ ਸੀ। ਤੇ ਸਾਡਾ ਆਰਡਰ ਦੀ ਵੇਟ ਹੋ ਰਹੀ, ਸਾਡਾ ਆਰਡਰ ਨਹੀਂ ਅਜੇ ਤੱਕ ਆਇਆ। ਤੇ ਸਾਰੇ ਬੱਚੇ ਕਹਿੰਦੇ ਆਰਡਰ ਨਹੀਂ ਆਇਆ, ਆਰਡਰ ਆ ਚੁੱਕਿਆ ਵਾ। ਤੇ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਸਰਵ ਕਰਦੇ ਆ। ਤੇ ਵਿੱਚ ਕੋਲਡ ਡਰਿੰਕ ਉਹਨਾਂ ਨੇ ਲਿਆਂਦੇ। ਅਸੀਂ ਕਿਹਾ ਵੀ ਅਸੀਂ ਕੋਕੋ ਕੋਲਾ ਨਹੀਂ ਸੀ ਪੀਣੀ, ਕੋਲਡ ਡਰਿੰਕ ਤੁਸੀਂ ਲੈ ਕੇ ਆਏ ਹੋ ਤੇ ਫੈਂਟਾ ਹੀ ਲੈ ਕੇ ਆਉਂਦੇ ਸਾਰੇ। ਅਸੀਂ ਕੋਕ ਨਹੀਂ ਸੀ ਪੀਣੀ, ਕੋਕ ਸਾਡੇ ਵਿੱਚੋਂ ਕਿਸੇ ਨੂੰ ਵੀ ਨਹੀਂ ਪਸੰਦ ਹੈਗੀ। ਕਈਆਂ ਨੂੰ ਕੋਕ ਬਹੁਤ ਪਸੰਦ, ਪਰ ਸਾਨੂੰ ਕੋਕ ਨਹੀਂ ਪਸੰਦ। ਫਿਰ ਵੀ ਅਸੀਂ ਐਕਸੈਪਟ ਕਰ ਲਿਆ ਵੀ ਚਲੋ ਪੀ ਲੈਣੀ, ਹੁਣ ਪੀਣੀ ਪੈਣੀ ਆ। ਤੇ ਕੋਕ ਵੈਸੇ ਵਧੀਆ ਨਹੀਂ ਲੱਗਦੀ, ਤੁਹਾਨੂੰ ਪਤਾ, ਫੈਂਟਾ ਤੇ ਮਾਜ਼ਾ ਇਹ ਜ਼ਿਆਦਾ ਫੇਵਰੇਟ ਹੁੰਦਾ ਸਾਰਿਆਂ ਦਾ ਅੱਜ ਕੱਲ੍ਹ। ਸਾਨੂੰ ਇੱਥੋਂ ਦਾ ਸਾਰਾ ਕੁਛ ਬਹੁਤ ਹੀ ਵਧੀਆ ਲੱਗਿਆ, ਬਹੁਤ ਹੀ ਖਾਣ ਪੀਣ ਦਾ ਵਧੀਆ ਪ੍ਰਬੰਧ ਹੈ ਤੇ ਬਹੁਤ ਹੀ ਟੇਸਟੀ ਸੀ, ਯਮੀ ਸੀ, ਬਹੁਤ ਹੀ ਵਧੀਆ ਸੀ। ਤੁਸੀਂ ਵੀ ਆਓ ਤੇ ਇੱਥੋਂ ਦਾ ਚੈੱਕ ਕਰਕੇ ਖਾਣਾ ਜ਼ਰੂਰ ਜਾਓ। ਤੇ ਮੈਂ ਇੱਥੇ ਅਭੀ ਨੂੰ ਕਿਹਾ ਮੈਨੂੰ ਬੈਠ ਲੈਣ ਦੇ, ਮੈਨੂੰ ਵੀ ਸ਼ਹਿਰ ਦੇ ਨਜ਼ਾਰੇ ਲੈ ਲੈਣ ਦੇ। ਅਭੀ ਦੀ ਸੀਟ ਸੀ ਤੇ ਮੈਂ ਇੱਥੇ ਬਹਿ ਕੇ ਤੇ ਸ਼ਹਿਰ ਦੇ ਨਜ਼ਾਰੇ ਲਏ, ਨਾਲ ਰੀਲ ਬਣਾਈਆਂ ਕੁਛ।
अभी का नहीं पता, अभी।
ਅਭੀ ਪਤਾ ਨਹੀਂ ਕਿੱਥੇ ਚਲ ਗਿਆ ਸੀ, ਅਭੀ ਦੀ ਵੇਟ ਹੋ ਰਹੀ ਤੇ ਅਭੀ ਪਹਿਲਾਂ ਹੀ ਇੱਥੇ ਥੱਲੇ ਆ ਚੁੱਕਿਆ ਸੀ ਤੇ ਅਸੀਂ ਅਭੀ ਨੂੰ ਉੱਪਰ ਲੱਭਣ ਡਏ ਹਾਂ ਤੇ ਅਭੀ ਭਾਜੀ ਇੱਥੇ ਟਹਿਲਣ ਡਏ ਸੀ ਤੇ ਇਹਨਾਂ ਵਾਧੂ ਦੀ ਸਾਨੂੰ ਟੈਨਸ਼ਨ ਦੇ ਦਿੱਤੀ। ਤੇ ਅਸੀਂ ਫਾਈਨਲੀ ਹੁਣ ਸਾਰੇ ਘੁੰਮ ਫਿਰ ਲਿਆ ਤੇ ਫਾਈਨਲੀ ਨੀਚੇ ਆ ਚੁੱਕੇ ਅਸੀਂ ਤੇ ਹੁਣ ਤਿਆਰੀ ਹੋ ਰਹੀ ਆ ਵੀ ਘਰ ਨੂੰ ਚੱਲੀਏ। ਤੇ ਆਪਾਂ ਪਹਿਲਾਂ ਹੀ ਬਾਹਰੋਂ ਹੀ ਜੋ ਸਮਾਨ ਖਰੀਦਣਾ ਸਮਾਨ ਲੈ ਲਿਆ ਸੀ। ਇੱਥੋਂ ਅਸੀਂ ਕੁਛ ਨਹੀਂ ਲਿਆ, ਬਸ ਖਾਣ ਪੀਣ ਦਾ ਹੀ ਸਮਾਨ ਲਿਆ ਸੀ। ਤੇ ਇੱਥੇ ਗੱਡੀ ਕਿੰਨੀ ਪਿਆਰੀ ਲੱਗੀ ਬਣਾ ਕੇ ਇਹਨਾਂ ਨੇ ਲਾਈ ਕਿੰਨੀ। ਬਹੁਤ ਹੀ ਪਿਆਰੀ ਤੇ ਘੈਂਟ ਜਗ੍ਹਾ ਬਣੀ, ਅੰਦਰੋਂ ਵੀ ਬਹੁਤ ਹੀ ਪਿਆਰੀ ਬਣੀ ਹੈ ਤੇ ਬਾਹਰੋਂ ਵੀ ਬਹੁਤ ਹੀ ਪਿਆਰੀ ਜਗ੍ਹਾ ਬਣੀ ਹੈ। ਜਦੋਂ ਵੀ ਅੰਮ੍ਰਿਤਸਰ ਆਉਂਦੇ ਆ, ਘੁੰਮ ਕੇ ਜਾਇਆ ਕਰੋ ਇੱਥੇ। ਤੇ ਮੂਵੀ ਵੈਸੇ ਹਰ ਵਾਰੀ ਵਧੀਆ ਤੋਂ ਵਧੀਆ, ਨਵੀਂ ਤੋਂ ਨਵੀਂ ਲੱਗੀ ਹੁੰਦੀ ਹੈ, ਪਰ ਅਸੀਂ ਮੂਵੀ ਨਹੀਂ ਦੇਖੀ ਹੈਗੀ, ਪਰ ਮੂਵੀ ਲੱਗੀ ਹੁੰਦੀ ਇੱਥੇ। ਤੇ ਤੁਸੀਂ ਜੋ ਵੀ ਲੈਣਾ ਸਮਾਨ ਇੱਥੋਂ ਲੈ ਸਕਦੇ ਹੋ। ਵਧੀਆ ਬ੍ਰਾਂਡ ਦਾ ਸਮਾਨ ਵੀ ਇੱਥੇ ਤੁਹਾਨੂੰ ਮਿਲ ਜਾਏਗਾ, ਹਰ ਤਰ੍ਹਾਂ ਦਾ ਸਮਾਨ ਮਿਲ ਜਾਏਗਾ, ਤੇ ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਆਪਾਂ ਹੁਣ ਚੱਲੇ ਜੀ ਘਰ ਤੇ ਅਸੀਂ ਟ੍ਰੇਲੀਅਮ ਕਰ ਦੇਂਗੇ ਬਾਏ ਬਾਏ। ਤੇ ਅਸੀਂ ਹੁਣ ਚੱਲੇ ਹਾਂ, ਫਿਰ ਮਿਲਾਂਗੇ ਜੇ ਕਿਸਮਤ 'ਚ ਹੋਇਆ। ਤੇ ਗਰਮੀ ਬਹੁਤ ਜ਼ਿਆਦਾ, ਅੰਦਰ ਤੇ ਇੰਨੀ ਸਾਨੂੰ ਗਰਮੀ ਨਹੀਂ ਲੱਗੀ ਤੇ ਬਾਹਰ ਬਹੁਤ ਹੀ ਗਰਮੀ ਸੀ। ਤੇ ਕੁਛ ਬਾਹਰ ਨਿਕਲ ਕੇ ਕੋਈ ਠੰਡਾ ਪੀਂਦੇ ਹਾਂ, ਉੱਥੋਂ ਵੀ ਪੀਤਾ ਪਰ ਨਹੀਂ, ਬਹੁਤ ਜ਼ਿਆਦਾ ਗਰਮੀ। ਅਸੀਂ ਸੋਚਦੇ ਹਾਂ ਵੀ ਬਾਹਰ ਜਾ ਕੇ ਫੇਰ ਕੁਛ ਨਾ ਕੁਛ ਠੰਡਾ ਪੀਵਾਂਗੇ ਅਸੀਂ। ਬਾਏ ਬਾਏ ਕਰ ਰਹੇ ਹਾਂ ਅਸੀਂ ਟ੍ਰੇਲੀਅਮ ਨੂੰ। ਇੱਥੇ ਲੱਭ ਰਹੇ ਜੀ ਕੋਈ ਠੰਡੀ ਠਾਰ ਚੀਜ਼ ਪੀਣ ਨੂੰ ਮਿਲ ਜੇ ਤੇ ਸਾਨੂੰ ਇੱਧਰ ਮਿਲ ਗਿਆ ਜੀ ਗੰਨੇ ਦਾ ਜੂਸ। ਤੇ ਇੱਥੋਂ ਅਸੀਂ ਹੁਣ ਪੀਵਾਂਗੇ ਗੰਨੇ ਦਾ ਜੂਸ ਜੀ। ਅਸੀਂ ਵੇਟ ਕਰ ਰਹੇ ਹਾਂ, ਬਣ ਰਿਹਾ ਆ। ਤੇ ਬੋਲਣੇ ਭਈਏ ਨੂੰ ਵੀ ਠੰਡਾ ਠਾਰ ਬਣਾਈਂ, ਕੋਈ ਠੰਡੀ ਜਿਹੀ ਚੀਜ਼ ਪੀਣ ਨੂੰ ਜੀ ਕਰ ਰਿਹਾ ਸੀ, ਠੰਡਾ ਬਣਾਇਆ। ਉਹਨਾਂ ਨੇ ਠੰਡਾ ਜੂਸ ਬਣਾ ਤਾ ਵਧੀਆ, ਬਹੁਤ ਹੀ ਟੇਸਟੀ ਸੀ ਤੇ ਅਸੀਂ ਸਾਰਿਆਂ ਨੇ ਪੀਤਾ ਤੇ ਬਹੁਤ ਹੀ ਵਧੀਆ ਸੀ। ਇੱਕ ਦੂਸਰੇ ਨੂੰ ਪੁੱਛ ਰਹੇ ਸੀ, ਵਧੀਆ ਬਹੁਤ ਹੀ, ਪਰ ਵਧੀਆ ਸੀ। ਤੇ ਫਾਈਨਲੀ ਅਸੀਂ ਬਹਿ ਚੁੱਕੇ ਹਾਂ ਜੀ ਆਟੋ ਵਿੱਚ। ਆਟੋ ਵਿੱਚ ਬਹਿ ਕੇ ਅਸੀਂ ਬੱਸ ਸਟੈਂਡ ਜਾ ਰਹੇ ਹਾਂ। ਅਸੀਂ ਆਖਿਆ ਇੱਥੋਂ ਜੇ ਅਸੀਂ ਬੱਸ ਲੈਂਦੇ ਹਾਂ ਤੇ ਬਹੁਤ ਹੀ ਸਾਨੂੰ ਭੀੜ ਮਿਲੇਗੀ, ਵਿੱਚ ਬੈਠਣ ਦੀ ਜਗ੍ਹਾ ਨਹੀਂ ਮਿਲੇਗੀ। ਇਸ ਕਰਕੇ ਅਸੀਂ ਬੱਸ ਸਟੈਂਡ ਹੀ ਜਾਂਦੇ ਹਾਂ, ਉੱਥੇ ਜਾ ਕੇ ਸੀਟ 'ਤੇ ਬਹਿ ਕੇ ਅਰਮਾਨ ਨਾਲ ਜਾਵਾਂਗੇ, ਕਿਉਂਕਿ ਸਾਨੂੰ 1 ਘੰਟਾ ਲੱਗ ਜਾਂਦਾ ਸਾਡੇ ਪਿੰਡ ਪਹੁੰਚਣ ਦੇ ਵਿੱਚ ਤੇ ਖਲੋ ਕੇ ਜਾਇਆ ਨਹੀਂ ਜਾਂਦਾ। ਇਸ ਕਰਕੇ ਅਸੀਂ ਬੱਸ ਸਟੈਂਡ ਆਟੋ ਲੈ ਕੇ ਗਏ ਤੇ ਫਾਈਨਲੀ ਅਸੀਂ ਬੱਸ ਸਟੈਂਡ ਪਹੁੰਚ ਚੁੱਕੇ। ਫਾਈਨਲੀ ਫਤਿਹਗੜ੍ਹ ਦੀ ਬੱਸ ਲੱਗ ਚੁੱਕੀ ਹੈ ਜੀ। ਆਪਾਂ ਚੱਲੇ ਹੁਣ ਘਰ ਤੇ ਪਾਣੀ ਦੀਆਂ ਬੋਤਲਾਂ ਲੈ ਕੇ ਅਸੀਂ ਬੈਠਾਂਗੇ, ਕਿਉਂਕਿ ਪਿਆਸ ਬਹੁਤ ਫੇਰ ਲੱਗੀ ਹੋਈ ਆ ਤੇ ਗਰਮੀ 'ਚ ਬਾਰ-ਬਾਰ ਗਲਾ ਸੁੱਕ ਰਿਹਾ ਸੀ। ਤੇ ਅਸੀਂ ਆਖਿਆ ਵੀ ਪਾਣੀ ਦੀਆਂ ਬੋਤਲਾਂ ਲੈ ਕੇ ਫੇਰ ਹੀ ਬੱਸ ਵਿੱਚ ਬੈਠਣੇ ਆ। ਤੇ ਅਸੀਂ ਬੈਠ ਚੁੱਕੇ ਹਾਂ ਜੀ। ਅਸੀਂ ਹੁਣ ਚੱਲੇ ਘਰ ਤੇ ਸਾਰੇ ਹੁਣ ਵਿਚਾਰੇ ਮੂੰਹ ਸੁੱਟ ਕੇ ਬੈਠ ਗਏ ਗਰਮੀ ਕਾਰਨ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਫਤਿਹਗੜ੍ਹ ਤੇ ਇੱਥੋਂ ਅਸੀਂ ਪੀਤਾ ਠੰਡਾ ਠੰਡਾ ਜੂਸ ਤੇ ਅਸੀਂ ਘਰ ਦੇ ਵੇਟ ਕਰ ਰਹੇ, ਸਾਨੂੰ ਲੈਣ ਆਉਣਗੇ। ਰਾਤ ਦੇ 8:30 ਹੋ ਗਏ, ਬੱਸ ਕੋਈ ਨਹੀਂ ਸੀ ਆ ਰਹੀ। ਵਲੋਗ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬਾਏ।